ਵਾ ਬਾਕੀ ਰਹਿ ਨੇ ਭਾਂਡੇ, ਟੈਂਟ ਟੁੰਟ, ਬੈਂਚ ਬੁੰਚ, ਉਹ ਥੋੜੀ ਦੇਰ ਤੱਕ ਆਉਣਗੇ। ਓਨਰ ਭਾਈ ਸਾਡੇ ਮੁੰਨਾ ਭਾਜੀ ਇੱਥੇ ਬਕਾਇਦਾ ਪੁੱਛਣ ਆਏ ਨੇ ਜ਼ਰੂਰ। ਉਹ ਜੀ ਸਮਾਨ ਸਾਡਾ ਆ ਚੁੱਕਿਆ ਏ ਤੇ ਆਪਾਂ ਥੱਲੇ ਰਖਵਾਉਂਦੇ ਆ। ਸਾਰਾ ਸਮਾਨ ਆ ਗਿਆ ਸਾਡਾ। ਦੇਖੋ ਕੀ ਆ ਲੜਦੇ ਪਏ ਜੀ। ਓਏ ਨਾ ਲੜੋ, ਕੀ ਵੇਖੋ ਕੀ ਕਰਨ ਓਏ।
ਲੋ ਜੀ, ਸਾਡੇ ਚਾਚੇ ਦੁਆਰੇ ਨਾ ਸਾਡੇ ਸੋਨੂ ਭਾਜੀ, ਨਾ ਸਾਡੇ ਛੋਟੇ ਹਰੀ ਬੇਟੇ ਜਾ ਰਹੇ ਨੇ।
ਇਹ ਆ ਸਾਡੇ ਬਲਦੇਵ ਰਾਜ। ਲੋ ਜੀ ਭਾਈ ਮਿਲੀਏ। ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਹੈ? ਠੀਕ ਆ?
ਵਧੀਆ, ਹਾਂ ਵਧੀਆ।
ਹੋਰ ਸੁਣਾਓ, ਸ਼ਾਪਿੰਗ ਕਰਨਾ ਹੈ?
ਆਹ ਮੈਂ ਬੈਗ
ਕਰਦੇ ਅੰਕਲ ਜੀ, ਹੋਰ ਸੁਣਾਓ, ਠੀਕ ਠਾਕ ਜੀ? ਵਧੀਆ। ਦਸ ਪੈਕਟ ਹੀ ਦਸ ਦੇ ਦਸ ਪੈਕਟ, ਇੱਕ ਪੈਕਟ ਚ ਸੌ ਹੀ ਹਜ਼ਾਰ ਪਕਾਨਾ ਆਪਾਂ ਫਲਾਇਆ।
ਲੋ ਜੀ, ਬਾਕੀ ਗੁਬਾਰੇ ਜਿੰਨੇ ਸਾਰੇ ਸਜਾ ਸਜੂ ਦਿੱਤੇ।
ਲੋ ਜੀ, ਇੰਨੇ ਕੁ ਲਿਫਾਫੇ ਹੋ ਗਏ ਆ ਪੈਕ ਤੇ ਹੋਰ ਹੋਣੇ ਆ। ਲੋ ਜੀ, ਪੂਰੀ ਪੈਕਿੰਗ ਦੀ ਤਿਆਰੀ ਹੋ ਰਹੀ ਆ। ਦੇਖੋ
ਆ ਮੇਰੇ ਵੱਡੇ ਪਾਪਾ ਜੀ।
ਕੇ ਰੱਖਦਾ ਆ। ਦੇਖੋ, ਹੁਣ ਆਪਾਂ ਤੋਲਾਂਗੇ। ਟਮਾਟਰ ਹੋ ਗਿਆ, ਟਮਾਟਰ ਟਮਾਟਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੋਗ ਤੁਹਾਡਾ ਸਵਾਗਤ ਹੈ। Welcome back to my channel Rangli Duniya ਇੱਕੀ। ਸੋ ਲੋ ਜੀ, ਭੰਡਾਰੇ ਦੀ ਤਿਆਰੀ ਚੱਲਦੀ ਪਈ ਹੈ ਤੇ ਮੈਂ ਤੇ ਸਾਰੇ ਛੋਟੇ ਛੋਟੇ ਬੱਚੇ ਤੇ ਨਾਲ ਸਾਡੇ ਚਾਚਾ ਜੀ ਜੰਗ ਸ਼ਾਹੀ ਗੁਬਾਰੇ ਫਲਾ। ਹਣੀ ਇੱਥੇ ਪੋਚਾ ਲਾ ਰਿਹਾ ਕਾਕਾ ਏ। ਕਾਕੇ ਕਾਕੇ ਪਕਾਨੇ ਫੁਲਾ ਰਹੀ ਆ। ਸਾਡੇ ਜੰਗ ਸ਼ਾਹੀ ਫੁਲਾ ਰਹੇ ਨੇ ਗੁਬਾਰੇ। ਸਾਰੇ ਪੈਕਟ ਪੁਕਟ ਆਪਾਂ ਲੈ ਕੇ ਆਂਦੇ ਹੋਏ ਆ ਤੇ ਮਸ਼ੀਨ ਦੇ ਨਾਲ ਸਾਰੇ ਇੰਨੇ ਕੁ ਫਲ ਗਏ ਆ ਤੇ ਥੋੜੇ ਹੋਰ ਫੁਲਾਣੇ ਪਏ। ਲਾਈ ਜਾ ਰਹੇ ਨੇ। ਲੋ ਜੀ, ਆ ਸਾਰੇ ਪਕਾਨੇ ਸਾਰੇ ਖਿਲਾਰਤੀ ਆ। ਦਸ ਪੈਕਟ ਹੀ ਦਸ ਦੇ ਦਸ ਪੈਕਟ, ਇੱਕ ਪੈਕਟ ਚ ਸੌ ਹੀ ਹਜ਼ਾਰ ਪਕਾਨਾ ਆਪਾਂ ਫੁਲਾਇਆ ਤੇ ਆ ਹਣੀ ਉੱਪਰ।
ਲੋ ਜੀ, ਬਾਕੀ ਗੁਬਾਰੇ ਜਿੰਨੇ ਸਾਰੇ ਸਜਾ ਸਜੂ ਦਿੱਤੇ, ਲਗਾ ਤੇ ਜਿੰਨੇ ਲੱਗਣੇ ਸੀ।
ਲੋ ਜੀ, ਪੈਕਿੰਗ ਹੋ ਰਹੀ ਆ ਹੁਣ ਲਿਫਾਫਿਆਂ ਦੀ। ਇੱਧਰ ਲੇਸ ਲੱਗਾ ਸਾਰੇ, ਬਾਕੀ ਆ ਟੋਫੀਆਂ ਪਈਆਂ, ਉਹਦੇ ਬਿਸਕੁਟ ਪਏ ਆ, ਫਰੂਟੀਆਂ, ਸਾਰੀਆਂ ਨੂੰ ਪੈਕਿੰਗ ਕਰਨ ਲੱਗੇ ਆਪਾਂ।
ਕੈਂਚੀ ਲਿਆ ਦੇ ਯਾਰ ਮੈਨੂੰ।
ਪੈਕਿੰਗ ਦੇ ਵਿੱਚ ਪਾਵਾਂਗੇ ਸਾਰੇ ਕਰ ਕਰ। ਲੋ ਜੀ, ਆ ਸਾਰੀ ਪੈਕਿੰਗ ਹੁੰਦੀ ਹੈ।
ਚ ਦੋ ਆ। ਲੋ ਜੀ, ਇੰਨੇ ਕੁ ਗੁਬਾਰੇ ਆਪਾਂ ਫੁਲਾ ਫਲੂ ਲਿੱਤੀ ਆ, ਦੇਖੋ ਸਾਰੇ ਰੰਗ ਬਿਰੰਗੇ।
ਲੋ ਜੀ, ਇੰਨੇ ਕੁ ਲਿਫਾਫੇ ਹੋ ਗਏ ਆ ਪੈਕ ਤੇ ਹੋਰ ਹੋਣੇ ਆ। ਇੱਧਰ ਮੇਰੀ ਮੰਮੀ ਪੈਕਿੰਗ ਕਰਦੀ ਪਈ ਆ, ਫਰੂਟੀਆਂ ਕੱਢਣ ਦੀ ਮੇਰੀ ਮੰਮੀ। ਹਾਂ ਮੰਮੀ, ਠੀਕ ਹੈ। ਲੋ ਜੀ, ਮੰਮੀ ਫਰੂਟੀਆਂ ਕੱਢਦੀ ਪਈ ਸਾਰੀਆਂ।
ਇੱਕ ਇੱਕ ਗਾਂਧੀ ਲਾਈ ਆ ਮੈਂ।
ਸਾਰੇ ਲਿਫਾਫੇ ਥੱਲੇ ਪੈਕ ਹੋ ਰਿਹਾ ਸਮਾਨ। ਲੋ ਜੀ, ਟੋਫੀਆਂ ਟੋਫੀਆਂ ਹੋ ਗਿਆ ਡੱਬੇ 'ਚ।
ਲੋ ਜੀ, ਇੱਧਰ ਲਿਫਾਫੇ ਹੋ ਰਹੇ ਆ ਪੂਰੇ ਪੈਕ।
ਸੀਗਾ ਜੀ, ਕੀ ਹਾਲ ਚਾਲ ਹੈ? ਨਵੇਂ ਰਾਤੀ ਆਪਾਂ ਪੈਕਿੰਗ ਪੁਕਿੰਗ ਕਰਤੀ ਸੀ ਤੇ ਇਹ ਭਾਈ ਸਾਹਿਬ ਜੀ ਭੱਜ ਗਏ ਸੀ, ਰਾਤੀ ਆਏ ਨਹੀਂ। ਠੀਕ ਹੈ, ਹੁਣ ਆਪਾਂ ਚੱਲੇ ਆ, ਜਿਹੜਾ ਸਬਜ਼ੀਆਂ ਸੁਬਜ਼ੀਆਂ ਰਹਿ ਗਈਆਂ ਤੇ ਥੋੜਾ ਜਿਹਾ ਹੋਰ ਸਮਾਨ ਰਹਿ ਗਿਆ ਉਹ ਲੈ ਕੇ, ਸੋ ਕੱਲ ਫਾਈਨਲ ਸਾਰਾ ਭੰਡਾਰਾ ਵਾ ਸਾਡਾ। ਠੀਕ ਹੈ, ਚਲੋ ਜੀ ਨਿਕਲ ਗਏ ਆ ਫੇਰ ਆਪਾਂ ਬਾਹਰ ਆਪਣੀ
ਸਿਟੀ ਰੋਡ। ਆਹ ਵੇਖੋ, ਤੁਹਾਨੂੰ ਸਿਟੀ ਰੋਡ ਤੇ ਲੱਗੇ ਬੜੀਆਂ ਦੁਕਾਨਾਂ ਜੀ। ਆਹ ਵੇਖ ਸਕਦੇ ਤੇ
ਆਲੂ ਬੁਖਾਰਾ ਵਿਖਾ।
ਆਹ ਆਲੂ ਬੁਖਾਰੇ ਵੇਖੋ ਕਿੱਡੇ ਫਰੈਸ਼ ਜੇ। ਭਾਈ
ਲੋ ਜੀ, ਲੀਕ ਵਾਲੇ ਤਲਾਅ ਚੱਲੇ ਆ ਤੇ ਟਰਨ ਮਾਰਨ ਲੱਗੇ ਆ ਹੁਣ। ਲੋ
ਆ ਮੇਰੇ ਪਾਪਾ ਜੀ ਆ। ਆ ਮੇਰੇ ਵੱਡੇ ਪਾਪਾ ਜੀ घर से आए हैं।
ਕਿਆ ਮੇਰੇ
ਆ ਮੇਰੇ ਪਾਪਾ ਜੀ।
ਲੋ ਜੀ, ਆਪਾਂ ਆ ਚੁੱਕੇ ਆ ਸਾਨੂੰ ਭਾਰੀ ਦੁਕਾਨ ਤੇ।
ਟਮਾਟਰ
ਸਬਜ਼ੀਆਂ ਸੁਬਜ਼ੀਆਂ ਜਿਹੜੀ ਮੁੱਕ ਗਈ ਉਹ ਲੈਣ ਆਇਆ, ਨਾਲ ਹਨੀ ਆ ਸਾਡੇ ਬਲਦੇਵ ਰਾਏ ਭਾਜੀ। ਆ ਦੇਖੋ ਸ਼ਰਮਾ ਕੇ ਭੱਜ। ਲੋ ਜੀ, ਹੁਣ ਆਪਾਂ ਮਿਰਚਾਂ ਲੈ ਰਹੇ ਆ, ਦੇਖੋ
ਕਿੱਡੀਆਂ ਵਧੀਆ ਮਿਰਚਾਂ ਵਾ
ਹਨੀ ਵੇਖੋ ਸਾਡਾ ਤੇ ਸਾਡੇ ਗੋਗੀ ਭਾਈ ਲੱਗੇ ਹੋਏ ਆ ਕੰਮ ਕਰਨ। ਇਹ ਗ੍ਰੇਟ ਟਮਾਟਰਾਂ ਦਾ ਨਾ ਵੱਖਰਾ ਹੀ ਕੱਢ ਕੇ ਰੱਖਤਾ ਆ। ਦੇਖੋ ਹੁਣ ਆਪਾਂ ਤੋਲਾਂਗੇ। ਟਮਾਟਰ ਹੋ ਗਿਆ, ਟਮਾਟਰ ਟਮਾਟਰ।
ਜੀ। ਲੱਕੀ ਭਾਈ, ਲੱਕੀ ਤਾਇਆ ਜੀ। ਹਾਂਜੀ ਜੀ, ਇਹਨਾਂ ਇਹਨਾਂ ਦੇ ਲਸਣ ਆ, ਇਹ ਮਿਰਚਾਂ, ਟਮਾਟਰ ਤੇ ਅਦਰਕ ਇਹਨਾਂ ਦੇ ਬੜੇ ਫਰੈਸ਼ ਜੇ। ਇਹਨਾਂ ਕੇ ਜ਼ਰੂਰ ਲੈਣ ਆਇਆ ਲੀਕ ਤਲਾ ਲੱਗੇ ਇਹਨਾਂ ਦੀ ਦੁਕਾਨ ਤੇ। ਇਹਨਾਂ ਦੇ ਬੱਲੂ ਭਾਈ ਨਾਮ ਜੇ। ਆ ਵੀ ਮੇਰੇ ਆ ਵੀ ਮੇਰੇ ਤਾਇਆ ਜੀ ਲੱਗਦੇ ਨੇ, ਪਰ ਇਹਨਾਂ ਦੀ ਸ਼ਕਲ ਠੀਕ ਨਹੀਂ ਆ ਰਹੀ। ਸਾਡੇ ਤਾਇਆ ਜੀ, ਤਾਇਆ ਜੀ ਇੱਥੇ ਸਾਰੇ ਸਾਰੇ ਤਾਇਆ ਜੀ, ਚਾਚਾ ਕੋਈ ਹੈ ਨਹੀਂ ਇੱਥੇ।
ਠੀਕ ਆ, ਕੱਲ ਆਣਾ ਹੀ ਚਾਚਾ ਅੱਛਾ।
ਲੋ ਜੀ, ਸਾਡੇ ਚਾਚਾ ਜੀ ਆੜੇ ਸਤਪਾਲ ਜੀ, ਸਾਡਾ ਚਾਚਾ ਜੀ ਕਰ ਕਰ
ਠੀਕ ਆ, ਅਹ ਚਾਚੀ ਨੇ ਵੀ ਕਹਿ ਰਹੇ ਹੋ। ਹਾਂ ਹਾਂ,
ਬੜਾ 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 ਲੈ ਕੇ
ਸਾਡੇ ਚਾਚਾ ਜੀ, ਇਹ ਪਿਆਜ਼ ਕੀ ਭਾਅ ਵੇਚ ਰਹੇ ਹੋ ਚਾਚਾ ਜੀ? ਸਤਪਾਲ ਜੀ, ਜਿਨ੍ਹਾਂ ਦਾ ਘਰ ਦੁਆਰੇ ਨਾ ਸਾਡੇ ਸੋਨੂ ਭਾਜੀ, ਨਾ ਸਾਡੇ ਛੋਟੇ ਹਣੀ ਬੇਟੇ ਜਾ ਰਹੇ ਨੇ।
ਤੇ ਆ ਸਾਡੇ ਬਲਦੇਵ ਰਾਜ। ਲੋ ਜੀ, ਕਾਕਾ ਡੀਲ ਕਰਨ ਦੁਬਾਰਾ ਕਾਕੇ, ਦੁਬਾਰਾ ਤੋਲ, ਦੁਬਾਰਾ ਤੋਲ ਕਾਕੇ।
ਹੋ ਗਏ, ਹੋ ਗਏ, ਹੋ ਗਏ।
ਬਾਕੀ ਸਮਾਨ ਸਾਰਾ ਆਪਾਂ ਲੈ ਲਿਆ,
ਟਮਾਟਰ ਵੀ ਲੈ ਲਏ, ਮਿਰਚਾਂ ਵੀ ਲੈ ਲਈਆਂ, ਨਿੰਬੂ ਵੀ ਲੈ ਲਿਆ ਤੇ ਅਦਰਕ ਵੀ ਲੈ ਲਿਆ। ਬਾਕੀ ਸਮਾਨ ਆਪਾਂ ਸਵੇਰੇ ਲੈਣ ਜਾਵਾਂਗੇ।
ਬਾਕੀ ਸਮਾਨ ਆਪਾਂ ਸਵੇਰੇ ਲਾਵਾਂਗੇ। ਹੁਣ ਆਪਾਂ ਬਹਿਣ ਲੱਗੇ ਆ ਬਾਈਕ ਤੇ ਤੇ ਨਿਕਲਣ ਲੱਗੇ ਆ। ਗੋਦਾਮ ਚ ਆਏ ਆ। ਆ ਗੋਦਾਮ ਆ ਬਾਈ ਦਿਖਾਉਂਦਾ ਕਿਹੜਾ ਵਾ? ਅੱਛਾ,
ਉੱਥੇ ਆਈ ਨਹੀਂ ਉਧਰ ਵੀ।
ਉਹ ਤਾਂ ਉਹੀ ਆਈ ਹੈ।
हाँ, वही है।
ਲੇਜ਼ ਨਹੀਂ ਹੈ, ਲੇਜ਼ ਇਹ ਤਾਂ ਚਿਪਸ ਆ ਨਾ।
लेज का नहीं है, लेज का नहीं है।
ਪਰ ਦੋ ਲੜੀ ਉਹ ਨਹੀਂ ਕੱਚਣ ਡਿਆ। ਹੋਰ ਆ ਕੀ ਹੈ? ਉਹ ਵੀ ਆਈਟਮ ਆਈ ਪੰਗਾ।
हम्म।
ਜਦੋਂ ਲੈ ਲਈਏ ਅਸੀਂ ਫੇਰ ਕਿਤੇ ਪੰਗਾ ਕਰ ਦਿੰਦਾ ਹਣੀ ਸੋਨੂੰ ਨੰਗਾ। ਲਓ ਜੀ, ਗੋਦਾਮ ਚ ਪੂਰਾ ਸਮਾਨ ਪਿਆ ਦਾ ਤੇ ਉਹ ਚਿਪਸ ਦੇ ਵੀ ਲੱਗੇ ਪਏ ਨੇ। ਚਲੋ ਹਣੀ ਜੀ ਪਕੜੋ।
ਇਸ ਤੋਂ ਬਾਅਦ ਸਮਾਨ ਲੈਣ ਤੋਂ ਬਾਅਦ ਮੈਂ ਘਰ ਛੱਡ ਆਇਆ ਵਾਂ। ਉਸ ਤੋਂ ਬਾਅਦ ਆਪਾਂ ਆ ਚੁੱਕੇ ਹਾਂ, ਹੁਣ ਚੱਲੇ ਹਾਂ ਆਪਾਂ ਮੋਲ ਦੇ ਵਿੱਚ, ਸਮਾਰਟ ਮੋਲ ਆ ਜਿਹੜਾ ਰਿਲਾਇੰਸ।
ਸਮਾਰਟ ਬੋਲਦੇ ਹੁਣ ਆਪਾਂ ਅੰਦਰ ਚੱਲੇ ਆ।
ਲੋ ਜੀ, ਹਣੀ ਤੇ ਮੈਂ ਫੇਰ ਪਹੁੰਚ ਚੁੱਕੇ ਹਾਂ ਸਮਾਰਟ ਮੋਲ।
ਲੋੜ ਹੀ ਨਹੀਂ ਪੈਣੀ ਖੜਾ ਕਰਕੇ।
ਹੁਣ ਚਲੋ ਵੜ ਗਏ ਅੰਦਰ।
ਆ ਕਰਾਂ
ਠੰਡੀ ਠੰਡੀ ਹਵਾ ਆ ਰਹੀ ਆ। ਲੋ ਜੀ, ਫੇਰ ਆ ਚੁੱਕੇ ਹਾਂ ਤੇ ਆਪਾਂ ਮੇਨ ਸਪੈਸ਼ਲ ਚੀਜ਼ ਲੈਣ ਆਏ ਆ, ਖਾਰਾ। ਹਣੀ ਨੂੰ ਖਾਰਾ ਬਹੁਤ ਪਸੰਦ ਆ, ਨਿੰਬੂ ਪਾਣੀ ਬਣਨ ਦਾ।
ਕਿੱਦਾਂ ਟਰਾਲੀ ਕਿੱਦਾਂ ਲੈਣੀ ਵੇ?
ਕੱਢ ਖਿੱਚ ਖਿੱਚ ਸੀ, ਇੱਕੋ ਹੀ ਬੜਾ ਟਰਾਲੀ ਲੈ ਆਇਆ।
ਚੱਲ
ਰੱਖ ਦੇ। ਚਲ ਬਾਕੀ ਸਮਾਨ ਪਾ ਲਈਏ ਹੁਣ ਥੋੜਾ ਬਹੁਤ।
ਫੇਰ ਆ ਚੁੱਕੇ ਆ ਸਮਾਰਟ ਮਾਲ ਤੇ ਹਨੀ ਤੇ ਮੈਂ। ਬਾਕੀ ਆ ਆਪਾਂ ਹਜੇ ਤੱਕ ਨਾ ਆਲੂ ਦਾ ਤੂੰ ਲੈਣੀ ਫੇਵਰੇਟ ਆ।
ਲੋ ਜੀ, ਹਣੀ ਦੀ ਆਲ ਟਾਈਮ ਸਟਿੰਗ ਲੈ ਚੱਕ। ਲੋ ਜੀ, ਇੱਕ ਨਾਲ ਲੈਣ ਲੱਗੇ ਆਪਾਂ ਮਾਜ਼ਾ। ਸ਼ੋਪਿੰਗ ਹੀ ਕਰਨ ਆ ਜਿੱਦਣ ਦੇ ਆਏ ਰਹੇ ਆ, ਕਦੀ ਕੁਛ ਕਦੀ।
ਉਹ ਦੇਖਦੇ ਹੋਰ ਕੀ ਕੀ ਲੈਣਾ। ਆਇਓ ਹਨੀ ਚਾਹੀਏ ਅੱਗੇ।
ਮੇਰੇ ਚਾਚਾ ਜੀ ਟਰਾਲੀ ਲੈ ਕੇ ਆਉਂਦੇ ਆ।
ਰੇਲ ਤੇ ਜੂਸ ਚੁੱਕੇ। ਠੀਕ ਹੈ ਲੱਭਦਾ ਯਾਰ, ਉਹ ਮੱਖਣ ਦੀਆਂ ਟਿੱਕੀਆਂ ਨਹੀਂ, ਇੱਕੋ ਹੀ ਆ ਟਰੇ, ਉਹ ਵੀ ਇੱਕ ਪੀਸ ਘੱਟ ਆ।
ਉਹ ਖਤਮ ਹੋਈ ਦੀ ਆ ਜੀ।
ਖਤਮ ਹੋਈ ਆ।
ਇੱਕ ਦੋ ਘੰਟੇ ਤੱਕ।
ਲੋ ਜੀ, ਹੁਣ ਆਪਾਂ ਚੱਲੇ ਇੱਥੇ।
ਚਲੋ ਜੀ, ਉੱਪਰ ਤੇ ਰਹਿ ਗਿਆ ਥੋੜਾ ਸਮਾਨ, ਉਹ ਲੈ ਆਈਏ। ਛੜਿਆ।
ਉੱਧਰ ਪਿਆ।
ਲੋ ਜੀ ਭਾਈ ਮਿਲੀਏ। ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਆ?
ਕੀ ਹਾਲ ਹੈ?
ਠੀਕ ਆ?
ਵਧੀਆ, ਹਾਂ ਵਧੀਆ।
ਹੋਰ ਸੁਣਾਓ, ਸ਼ਾਪਿੰਗ ਕਰਨਾ ਹੈ?
ਆਹ ਮੈਂ ਡੈਡੀ
ਪੈਰ ਪੈਰ ਕਰੀ। ਹੋਰ ਠੀਕ ਆ। ਲੋ ਜੀ, ਭਾਜੀ ਮਿਲ ਗਏ ਸਾਨੂੰ। ਹੋਰ ਸੁਣਾ ਭਾਈ। ਇੱਕ ਵਿਮ ਦਾ ਵਿਮ ਲੈ ਆਇਆ ਜਰਾ ਤੁਸੀਂ, ਇੱਕ ਵਿਮ ਦਾ ਤੇ ਇੱਕ ਪ੍ਰਿਲ ਦਾ।
ਵਧੀਆ ਜੀ, ਵਧੀਆ।
ਲੋ ਜੀ, ਇਹ ਦੋ, ਇਹ ਪਚਵੰਜਾ ਰੁਪਏ ਦੇ ਪੈਣਗੇ ਤੁਹਾਨੂੰ। ਸਹੀ ਹੈ। ਚੱਲ ਫੜ ਕਰਕੇ ਚਲੋ ਚੱਲੇ। ਚੱਲ ਹਣੀ, ਮੈਂ ਨਿਕਲ ਹਣੀ ਤੇ ਚੱਲ ਨਹੀਂ ਆਇਆ। ਲੋ ਜੀ, ਬਿਲਿੰਗ ਹੋਣ ਲੱਗੀ, ਹਣੀ ਰੱਖਣ ਡਿਆ ਸਮਾਨ। ਅੱਛਾ ਹਾਂ, ਚਲੋ ਜੀ, ਸਾਢੇ ਚਾਰ ਸੌ, ਚਾਰ ਸੌ ਸੱਠ ਰੁਪਏ ਬਣੇ ਬਿੱਲ। ਆਪਾਂ ਥੋੜਾ ਕੁ ਸਮਾਨ ਲਿੱਤਾ ਅੱਜ, ਇੰਨਾ ਕੁ, ਬਾਕੀ ਤੁਹਾਨੂੰ ਪਤਾ ਸ਼ੋਪਿੰਗ ਕਰ
ਲੋ ਜੀ, ਬਿੱਲ ਆਪਣਾ ਬਣ ਗਿਆ, ਹੁਣ ਨਿਕਲਣ ਲੱਗੇ ਆ। ਆਇਆ ਨਹੀਂ।
ਹੋਰ ਆਪਾਂ ਬਿੱਲ ਚੈੱਕ ਕਰਾਵਾਂਗੇ। ਲੋ ਜੀ, ਬਿੱਲ ਚੈੱਕ ਹੋ ਰਿਹਾ ਆਪਣਾ, ਲੱਗੀ ਮੋਹਰ।
ਲੱਗ
Thank you ਵੀਰੇ। ਚਲੋ ਹਣੀ ਭਾਈ, ਚਲੋ ਜੀ, ਨਿਕਲਦੇ ਹਾਂ ਹੁਣ ਬਾਹਰ।
ਕੱਲ ਛੱਬੀ ਤਰੀਕ ਨੂੰ, ਕੱਲ ਵੀਰਵਾਰ, ਸਾਡੇ ਘਰ ਭੰਡਾਰਾ, ਤੁਸੀਂ ਸਾਰੇ ਆਉਣਾ, ਠੀਕ ਹੈ?
ਲੰਗਰ ਲੰਗਰ ਖਾਣ ਪੁੱਛ।
ਲੰਗਰ ਲੰਗਰ ਖਾਣ ਜਾਣਾ, ਠੀਕ ਹੈ?
ਟੀਵੀ ਚ ਆਓਗੇ ਤੁਸੀਂ। Bye bye.
ਸਭ ਮੈਂ ਨਹੀਂ।
ਲੋ ਜੀ, ਆ ਵੀ ਵਿਚਾਰੇ। ਲੋ ਜੀ, ਆਪਾਂ ਹੁਣ ਜਾ ਰਹੇ ਹਾਂ ਉੱਪਰ ਆ ਤੇ ਵਿਚਾਰੇ ਛੋਟੇ ਛੋਟੇ ਇੱਥੇ ਕਰ।
ਹੈਲੋ।
ਲੋ ਜੀ, ਆਹ ਵੇਖੋ ਕੀ ਆ ਲੜਦੇ ਪਏ ਜੀ। ਓਏ ਨਾ ਲੜੋ। ਆ ਕੀ ਵੇਖੋ ਕੀ ਕਰਨ ਦੇ। ਓਏ ਨਾ ਲੜੋ। ਚਾ ਫੜ ਯਾਰ, ਹਣੀ ਪਾ। ਲੋ ਜੀ, ਸਮਾਨ ਕਰਨ ਲੱਗੇ ਪੈਕ।
ਫੜ ਬੋਤਲਾਂ ਰੱਖੀ ਜਾ ਸਾਰੇ।
ਉਹਦਾ ਪਾਣੀ, ਉਹਦਾ ਨਾ ਸਟਿੰਗ ਦਾ ਪਾਣੀ ਹੈ।
ਸਟਿੰਗ ਦਾ ਵਾ, ਠੀਕ। ਚਲੋ ਜੀ, ਲੋ ਜੀ, ਆ ਵੀ ਪਾ ਦਿਓ ਵਿੱਚ, ਬਿੱਲ ਵੀ ਵਿੱਚ ਪਾਓ।
ਹੋਰ ਕਿਆ
ਓਏ ਸਕੂਲੇ ਕੋਈ ਨਹੀਂ ਜਾਂਦਾ ਤੁਸੀਂ ਤੁਹਾਡੇ ਚ ਹੈਂ?
ਜੀ ਜਾਤੀ ਜੀ।
ਬਾਏ ਕਰ ਦਿਓ ਸਾਰੇ ਜਣੇ, ਚੱਲੇ ਆਪਾਂ, ਬਾਏ ਬਾਏ ਕਰੋ। ਆਪਾਂ ਜਾ ਰਹੇ ਹਾਂ ਵਾਪਸੀ। ਲਓ ਆ ਸਾਡੇ ਤੋਂ ਪਹਿਲਾਂ ਫੇਰ ਅੱਗੇ ਪਹੁੰਚ ਗਏ ਜੇ। Bye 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 bye. ਕਹਿੰਦੇ ਸ਼ਾਪਿੰਗ ਤੇ ਸ਼ਾਪਿੰਗ ਹੋ ਰਹੀ ਹੈ, ਸ਼ਾਪਿੰਗ ਤੇ ਸ਼ਾਪਿੰਗ। ਫਾਈਨਲੀ ਕੱਲ ਭੰਡਾਰਾ ਵਾ ਸਾਡਾ ਵੀਰਵਾਰ ਛੱਬੀ ਤਰੀਕ ਨੂੰ। ਸੋ ਅੱਜ ਪੱਚੀ ਤਰੀਕ ਆ, ਹੁਣ ਜਾ ਕੇ ਪੈਕਿੰਗ ਪੁਕਿੰਗ ਕਰਨੀ ਆ, ਥੋੜਾ ਬਹੁਤੀ ਦੇਰੀ ਰਹਿ ਗਈ ਹੈ। ਇਹ ਸਮਾਨ ਮੈਂ ਲੈ ਆਇਆ, ਬਾਕੀ ਸਾਰਾ ਹਣੀਆ ਬੈਠਾ, ਮੰਕੂ ਵੀ ਵਿਚਾਰਾ ਡਿੱਕਣ ਦੇ, ਮੰਕੂ ਨੂੰ ਮੈਂ ਕਿਤੇ ਲੈ ਕੇ ਨਹੀਂ ਗਿਆ। ਬਾਕੀ ਹੁਣ ਅਗਲਾ ਜਿਹੜਾ ਸਮਾਨ ਲੈ ਕੇ ਆਉਣਾ ਮੈਂ ਉਹ ਵੇਖਾਂਗੇ। ਹੁਣ ਘਰ ਆ ਗਿਆ ਮੈਂ, ਥੋੜੀ ਰੈਸਟ ਕਰ ਲਈਏ। ਉਸ ਤੋਂ ਬਾਅਦ ਬਾਕੀ ਰਹਿ ਨੇ ਭਾਂਡੇ, ਟੈਂਟ ਟੁੰਟ, ਬੈਂਚ ਬੁੰਚ, ਉਹ ਥੋੜੀ ਦੇਰ ਤੱਕ ਆਉਣਗੇ।
ਥੋੜਾ ਬਹੁਤਾ ਸਮਾਨ ਘਰ ਸਾਡੇ ਕੋਈ ਫੰਕਸ਼ਨ ਹੋਏ, ਥੋੜਾ ਬਹੁਤਾ ਸਮਾਨ ਆਇਆ ਹੁੰਦਾ। ਸਾਡਾ ਵੀ ਇਦਾਂ ਹੀ ਕੰਮ ਹੁੰਦਾ, ਥੋੜਾ ਬਹੁਤਾ ਸਮਾਨ ਆਇਆ ਨਾ, ਹੁਣ ਆਪਾਂ ਚੱਕਰ ਚੁੱਕਰ ਮਾਰਾਂਗੇ, ਸਵੇਰ ਦੇ ਆ ਕੇ ਚੱਕਰ ਮਾਰਦੇ ਆਪਾਂ ਨੂੰ।
ਠੀਕ
ਮੈਂ ਕੁਝ ਨਹੀਂ ਕਹਿ ਸਕਦਾ, ਮੈਂ ਟਿਊਸ਼ਨ ਪੜ੍ਹਨ ਗਿਆ।
ਲੋ ਜੀ, ਸਮਾਨ ਸਾਡਾ ਆ ਚੁੱਕਿਆ ਏ ਤੇ ਆਪਾਂ ਥੱਲੇ ਰਖਵਾਉਂਦੇ ਆ। ਸਾਰਾ ਸਮਾਨ ਆ ਗਿਆ ਸਾਡਾ, ਜੰਗ ਸ਼ਾਹੀ ਲੈ ਆਏ ਨੇ। ਤਾਂ ਟੱਪ ਵੱਡੇ ਕਿੰਨੇ ਜੇ?
ਵੱਡੇ ਪਤੀਲੇ, ਵੱਡੇ ਪਤੀਲੇ ਪੰਜ ਜੇ।
ਪੰਜ ਕੇ ਸੀ ਨਾ?
ਹਾਂ, ਪਰਾਤਾਂ ਪੰਜ ਹੀ ਥੱਲੇ।
ਠੀਕ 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 ਠੀਕ।
ਲੈ ਫੜਾ ਦੇ, ਫੜਾ ਫੜਾ।
ਲੋ ਜੀ, ਸਮਾਨ ਸਾਡਾ ਆ ਚੁੱਕਿਆ ਏ ਪੰਜ, ਹੁਣ ਲਾਉਣ ਦੇ। ਲੋ ਜੀ, ਤਿੰਨ ਜੱਗ ਆ, ਵੱਡੇ ਪਤੀਲੇ ਪੰਜ ਆ ਨਾ?
ਚਮਚੇ ਨਹੀਂ ਮਾਰ ਲੱਗੇ। ਹਾਂਜੀ।
ਤੇ ਆ ਟੱਪ ਕਿੰਨੇ ਜੇ?
ਆਪਣੀ ਚਾਰ ਆ।
ਅੱਛਾ, ਚਾਰ ਟੱਪ ਜੇ, ਪੰਜ ਵੱਡੇ ਪਤੀਲੇ ਆ, ਤਿੰਨ ਜੱਗ ਆ, ਡੂੰਘੇ ਦੋ ਹੀ ਆ,
ਪੰਜ।
ਪੰਜ ਡੂੰਘੇ। ਬਾਲਟੀਆਂ ਕਿੰਨੀਆਂ? ਚਾਰ, ਚਾਰ ਬਾਲਟੀਆਂ।
ਇਦਾਂ ਹੀ ਮੈਂ ਕਿਹਾ ਕਾਲੀ ਕਰ।
ਵੇ ਲੋ ਜੀ, ਟੱਪ ਬੰਚ ਕਿੰਨੇ ਲੈਂਦੇ ਭਾਜੀ? ਤਿੰਨ ਬੰਚ ਆ ਗਏ ਆ। ਹਨੇਰਾ ਪਿਆ, ਚਾਨਣੀ ਲਾਉਣ ਲੱਗੇ ਆ ਭਾਜੀ ਹੁਣੀ। ਜੰਗ ਸ਼ਾਹੀ ਬਹੁਤ ਹੈਲਪ ਕਰਾ ਰਹੇ ਨੇ ਸਾਡੀ।
ਬਿੱਲੇ ਭਾਜੀ ਅੱਡੇ ਗਏ ਆ।
ਸੋ ਲੋ ਜੀ, ਭਾਂਡੇ ਉੱਪਰ ਆ ਗਏ ਆ। ਜੰਗ ਸ਼ਾਹੀ ਨੇ ਬਹੁਤ ਸਾਡੀ ਮਦਦ ਕੀਤੀ ਆ। ਚਾਨਣੀਆਂ ਲੱਗ ਗਈਆਂ, ਇਸ ਟਾਈਮ ਹਨੇਰਾ ਹੈਗਾ, ਲਾਈਟਾਂ ਲੂਟਾਂ ਲਾਉਣੀਆਂ, ਠਹਿਰ ਕੇ ਲਾਉਂਦੇ ਆ। ਫਿਲਹਾਲ ਸਾਰੇ ਬਰਤਨ ਲਾਤੇ ਆ, ਸਾਰੇ ਸਫਾਈ ਸਫੂਈ ਕਰਕੇ ਤੇ ਫਿਰ ਸਾਹ ਬੜਾ ਚੜ ਗਿਆ ਯਾਰ। ਸਾਰੇ ਮੈਂ ਚੜਾਏ ਤੇ ਜੰਗ ਚਾਚੇ ਨੇ। ਸੋ ਚੱਲ ਚਲੋ ਜੀ, ਆਪਾਂ ਜਿਹੜੇ ਭਾਂਡੇ ਭੁੰਡੇ ਟੈਂਟ ਟੁੰਟ ਆ ਚੁੱਕੇ ਆ, ਪਾਪਾ ਜੀ ਵੀ ਆ ਗਏ ਨੇ ਤੇ ਮੇਨ ਓਨਰ ਭਾਈ ਸਾਡੇ ਮੁੰਨਾ ਭਾਜੀ ਇੱਥੇ ਬਕਾਇਦਾ ਪੁੱਛਣ ਆਏ ਨੇ ਜ਼ਰੂਰ, ਕਿਉਂਕਿ ਇਹਨਾਂ ਨੇ ਨਾ ਅੱਜ ਪੂਰੇ ਚਾਰ ਪੰਜ ਪੁੱਛਣ ਆਏ ਆ। ਤੁਹਾਨੂੰ ਪਤਾ ਅੱਗੇ ਟੈਂਟ ਟੁੰਟ ਲਾ ਗਏ ਇਹਨਾਂ ਦੇ ਬੰਦੇ, ਤਾਂ ਭਾਈ ਹੁਣ ਪੁੱਛਣ ਆਏ ਆ। ਜੇ ਕਿਸੇ ਵੀ ਮੇਰੇ ਵੀਰ ਭੈਣ ਭਰਾ ਨੇ ਟੈਂਟ ਦਾ ਜਾਂ ਕੋਈ ਵੀ ਕੋਈ ਪਾਰਟੀ, ਸ਼ਾਦੀ, ਵਿਆਹ, ਮੈਰਿਜ ਦਾ ਕੋਈ ਵੀ ਫੰਕਸ਼ਨ ਕਰਨਾ ਤੇ ਭਾਈ ਨਾਲ ਸੰਪਰਕ ਕਰ ਸਕਦਾ। ਭਾਈ ਆਪਣਾ ਨੰਬਰ ਬੋਲ ਦਿਓ।
ਨੰਬਰ ਅਠਾਨਵੇਂ ਅਠਾਸੀ ਚਾਰ ਸੌ ਦਸ ਦੋ ਸੌ ਉਨੱਤੀ।
ਹਾਂਜੀ, ਅਠਾਨਵੇਂ ਅਠਾਸੀ ਚਾਰ ਸੌ ਦਸ ਦੋ ਸੌ ਉਨੱਤੀ ਤੇ ਭਾਈ ਨਾਲ ਸੰਪਰਕ ਕਰ ਸਕਦੇ ਆ, ਤਾਂ ਤੁਹਾਨੂੰ ਹਰ ਤੇ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਲਾਣਗੇ। ਤੇ ਅਸ਼ੋਕ ਪਾਪਾ ਇਹ ਸਾਰੀ ਡਿਲੀਵਰੀ ਕਰਦਾ, ਪਾਪਾ ਬੜਾ ਘੈਂਟ ਹੈਗਾ ਤੇ ਇੱਕ ਵਾਰੀ ਜ਼ਰੂਰ ਇਹਨਾਂ ਨੂੰ ਮੌਕਾ ਦਿਓ। ਤੇ ਏਰੀਆ ਕਿਹੜੀ ਗੇਟ ਲక్ష్ਮੀ ਪੈਲਸ ਦੇ ਬਿਲਕੁਲ ਆਪੋਜ਼ਿਟ, ਜਿੱਥੇ ਪਹਿਲਾਂ ਗੁਲਾਬੋ ਦਾ ਸਕੂਲ ਸੀ ਨਾ, ਬਿਲਕੁਲ ਨਾਲ ਹੀ ਉਹਨਾਂ ਦੇ ਅੰਦਰ ਬਣਿਆ ਹੋਇਆ ਸਾਰਾ। ਤੇ ਇੱਕ ਵਾਰੀ ਜ਼ਰੂਰ ਆਇਓ ਤੁਸੀਂ। ਬਾਕੀ ਵੀਡੀਓ 'ਚ ਮੈਂ ਤੁਹਾਨੂੰ ਦਿਖਾ ਵੀ ਦਿੱਤਾ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਭਰਾ ਮੈਂ ਭਾਈ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਭਾਈ ਬਗੇਤਾ ਪੁੱਛਣ ਆਏ ਆ ਇੱਥੇ ਚੇਚਾ ਕਿ ਬੰਦੇ ਟੈਂਟ ਸਮਾਨ ਰੱਖ ਗਏ ਆ, ਲਾ ਗਏ ਆ ਕਿ ਨਹੀਂ। ਬਹੁਤ ਬਹੁਤ thank you ਭਾਜੀ।
ਵੀ ਨਹੀਂ ਆਏ ਸੀ, ਬਗੇਤਾ ਪੁੱਛਣ ਆਏ ਸੀ ਟੈਂਟ ਟੁੰਟ ਲਾ ਗਏ ਬੰਦੇ ਕਿ ਨਹੀਂ ਲਗਾ ਗਏ। ਸੋ ਅੱਧਾ ਸਮਾਨ ਲਗਾ ਗਿਆ ਟੈਂਟ ਟੁੰਟ ਦਾ, ਹਲਵਾਈਆਂ ਦਾ, ਉੱਪਰ ਭਾਂਡੇ ਭੁੰਡੇ ਵੀ ਆ ਗਿਆ। ਬਾਕੀ ਜਿਹੜਾ ਥੋੜ੍ਹਾ ਸਮਾਨ ਰਹਿ ਗਿਆ ਉਹ ਬਾਕੀ ਉਹ ਕੱਲ੍ਹ ਸਵੇਰੇ ਤੜਕੇ ਤੜਕੇ ਆਏਗਾ। ਤੋ ਅੱਜ ਵੀ ਬਸ ਇੰਨਾ ਹੀ ਹੈ। ਤੇ ਇੱਕ ਗਰਮੀ ਬੜੀ ਆ, ਤਿੰਨ ਚਾਰ ਵਾਰੀ ਟੀ-ਸ਼ਰਟਾਂ ਮੈਂ ਚੇਂਜ ਕਰ ਲਈਆਂ, ਬਹੁਤ ਜ਼ਿਆਦਾ ਗਰਮੀ ਹੈਗੀ ਆ। ਸੋ ਬਾਕੀ ਜਿਹੜਾ ਸਮਾਨ ਰਹਿ ਗਿਆ ਵਾ, ਹੁਣ ਮੈਂ ਸਵੇਰੇ ਜਾਵਾਂਗਾ ਮੰਡੀ ਸੋਨੂ ਭਾਈ ਦੇ ਨਾਲ ਤੜਕੇ। ਸੋ ਬਾਕੀ ਸਮਾਨ ਜਿਹੜਾ ਉਹ ਸਵੇਰੇ ਕਰਾਂਗੇ। ਸੋ ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ, ਠੀਕ ਆ। ਸੋ ਵਲੋਗ ਚੰਗਾ ਲੱਗਿਆ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਤੁਹਾਨੂੰ ਇੱਕ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਕੇ ਲਈ ਬਾਏ।